ਬੇਰ ਸਾਹਿਬ ਤੋਂ ਆਏ ਆ ਤੇ ਨਾਲ ਦਿਨੇਸ਼ ਕੰਗ ਹੈ। ਪਾਲੇ ਜਲਾਲਪੁਰੀਏ ਦਾ ਸਨਮਾਨ ਤੇ ਨਾਲ ਸਾਡੇ ਬੱਗੇ ਪਿੰਡ ਵਾਲੇ ਦੁੱਲੇ ਦਾ ਸਨਮਾਨ ਮਹਾਂਪੁਰਸ਼ਾਂ ਦੇ ਮੁਬਾਰਕ ਹੱਥਾਂ ਦੇ ਨਾਲ। ਸਾਡੇ ਸਤਿਕਾਰਯੋਗ ਜਲਾਲਪੁਰੀਏ ਪਾਲੇ ਦਾ ਵੱਡਾ ਸਨਮਾਨ ਖੇਡ ਕਬੱਡੀ ਦੀ ਦੁਨੀਆ ਦੇ। ਲੈ ਵੀ ਅਮਰੀਕ, ਕਰੀਏ ਗੱਲ, ਜਲਾਲਪੁਰੀਏ ਪਾਲੇ ਦਾ ਸਨਮਾਨ ਹੋ ਰਿਹਾ ਖੇਡ ਮੈਦਾਨ ਦੇ ਵਿੱਚ।
ਜਲਾਲਪੁਰੀਏ ਕਹਿੰਦੇ ਪਾਲੇ ਦਾ ਸਨਮਾਨ ਕੇ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ। ਜਲਾਲਪੁਰੀਏ ਬਲਵੀਰ ਸਿੰਘ ਪਾਲਾ, ਮਾਣ ਕਹਿੰਦੇ ਸੰਧੂ ਸਾਹਿਬ ਨੂੰ ਆਪਣੇ ਪੁੱਤਰ ਦੇ ਉੱਪਰ, ਕਿਉਂਕਿ ਜਲਾਲਪੁਰੀਏ ਨੇ ਆਪ ਰਿਕਾਰਡ ਬਣਾ ਕੇ ਤੇ ਆਪ ਹੀ ਤੋੜਿਆ। ਮੈਂ ਬੂਟੇ ਵੀਰ ਨੂੰ ਬੇਨਤੀ ਕਰਾਂਗਾ ਵੀ ਵੱਡਾ ਵੀਰ ਗਰਾਊਂਡ ਦੇ ਵਿੱਚ ਜ਼ਰੂਰ, ਕਿਉਂਕਿ ਦਿਨੇਸ਼ ਕੰਗ ਦਾ ਬਹੁਤ ਵੱਡਾ ਪਿਆਰ ਹੈ ਪਲੇਅਰਾਂ ਦੇ ਨਾਲ, ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ। ਸੰਤ ਬਾਬਾ ਸੱਜਣ ਸਿੰਘ ਜੀ, ਗੁਰਦੁਆਰਾ ਗੁਰੂ ਕੇ ਗੁਰੂ ਕੀ ਬੇਰ ਸਾਹਿਬ ਤੋਂ ਮਹਾਂਪੁਰਸ਼।
ਇਧਰ ਮਹਾਂਪੁਰਸ਼ ਨਾਲ ਹੈ ਤੇ ਨਾਲ ਸਰਦਾਰ ਤਜਿੰਦਰ ਸਿੰਘ ਦੀ ਬਹੁਤ ਸਤਿਕਾਰਯੋਗ ਸ਼ਖਸੀਅਤ। ਜਲਾਲਪੁਰੀਏ ਪਾਲੇ ਦਾ ਤੇ ਬੱਗੇ ਪਿੰਡ ਵਾਲੇ ਦੁੱਲੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਕੇ ਭਰਾਵਾਂ ਤੋਂ ਵੱਧ ਪਿਆਰ ਹੈ ਜਲਾਲਪੁਰੀਏ ਪਾਲੇ ਦਾ ਤੇ ਬੱਗੇ ਪਿੰਡ ਦੇ ਦੁੱਲੇ ਦਾ, ਤੇ ਪਿਆਰ ਹੈ ਦਿਨੇਸ਼ ਕੰਗ ਦਾ, ਪਿਆਰ ਹੈ ਸੰਮੀ ਬਾਈ ਦਾ ਤੇ ਨਾਲ ਮਹਾਂਪੁਰਸ਼ਾਂ ਦੇ ਇਹ ਮੁਬਾਰਕ ਹੱਥਾਂ ਨਾਲ ਨਗਦ ਰਾਸ਼ੀ ਤੇ ਦੋ ਜਿਹੜੇ ਕੱਪ ਹੈ ਉਹ ਦਿੱਤੇ ਜਾ ਰਹੇ ਆ। ਨਾਲ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਰਾਣਾ ਮੰਝ ਜੀ ਹੈ ਤੇ ਦਿਨੇਸ਼ ਕੰਗ ਦੇ ਜਿਹੜੇ ਸਾਥੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਤੇ ਜਲਾਲਪੁਰੀਏ ਪਾਲੇ ਦਾ ਤੇ ਬੱਗੇ ਪਿੰਡ ਦੇ ਦੁੱਲੇ ਦਾ ਆਪਣੀ ਤਰਫ।